ਟਾਈਮ lahore ਤੋਂ ਨਿਕਲ ਕੇ ਤੇ ਹੁਣ ਅਸੀਂ ਪੁਰਾਣੇ ਸ਼ਹਿਰ lahore ਚ ਵੜ ਜਾਣਾ।
ਹਾਂਜੀ ਹਾਂਜੀ।
ਜਿਹੜੋਂ ਜਿੱਧਰੋਂ ਆਏ ਆ।
ਅੱਛਾ, ਇਹ ਪੁਰਾਣਾ lahore ਆ?
ਇਹ ਨਹੀਂ, ਇਹ ਬ੍ਰਿਟਿਸ਼ ਟਾਈਮ ਦਾ lahore ਹੈ ਜਿੱਥੇ ਅਸੀਂ ਘੁੰਮ ਰਹੇ ਹਾਂ।
ਓ ਓਕੇ ਓਕੇ।
ਉਹ ਜਿੱਥੇ ਪਿੱਛੇ ਤੁਸੀਂ ਆਪਣੀ ਰਿਹਾਇਸ਼ ਹੈ, ਉਹ ਮਾਡਰਨ ਹੈ।
ਹਾਂ
ਆ ਬ੍ਰਿਟਿਸ਼ ਟਾਈਮ ਦਾ। ਹੁਣ ਅਸੀਂ ਪਰ- ਅਹ ਜਿਹੜਾ ਪਹਿਲਾ ਸ਼ਹਿਰ ਹੈ ਨਾ, ਉਹਦੇ ਚ ਐਂਟਰ ਕਰ ਜਾਣਾ।
ਹਾਂ, ਇਹ ਗੋਰਿਆਂ ਦਾ ਬਣਾਇਆ ਹੈ।
ਆਹ ਲਓ ਜੀ, ਵਲੌਗਰਸ ਆ ਗਏ ਸਾਡੇ ਕੋਲ।
ਉਹ ਨਹੀਂ ਆ।
ਹਾਂ
ਅਸੀਂ ਬਲੌਗ ਦੇਖ ਦੇਖ ਕੇ ਤਾਂ ਆਏ ਆ,
ਵਿੱਚ ਵਿੱਚ ਵਿੱਚ
ਹਾਂ,
ਹਨਾ?
ਪਾਈ
ਪੜ੍ਹਦਾ ਤਾਂ
ਬਲੌਗ ਬਲੌਗ ਵਾਲਿਆਂ ਨੂੰ ਦੇਖ ਦੇਖ ਅਸੀਂ ਬਲੌਗਰ ਬਣ ਗਏ ਛੋਟੇ ਜਿਹੇ।
ਪਾਈ ਜਾਇਓ ਨਾਲ।
ਸਾਡੇ ਲੈਫਟ ਹੈਂਡ ਸਾਈਡ ਤੇ ਹੁਣ ਹੋਟਲ ਆਏਗਾ ਵੀ ਗੋਰੇ ਦਾ ਬਣਿਆ, ਫਲੈਟੀਜ਼ ਹੋਟਲ ਹੈ ਇਹ, ਅਠਾਰਾਂ ਸੌ ਅੱਸੀ ਦਾ I think. ਉਹ ਲਿਖਿਆ ਵੀ ਫਲੈਟੀਜ਼ ਨਾ।
ਹਾਂ, ਦੇਖਿਓ, ਭਰ ਲਓ ਜਿੱਥੇ ਲਿਖਿਆ ਹੈ ਕੁਛ।
ਉਹ ਪਰ ਉਹ ਹਾਂ
ਉਹ ਆ, ਉੱਥੇ ਲਿਖਿਆ ਸਲਟਨ।
ਇੱਧਰ ਨੂੰ ਘੁਮਾ ਦੋ ਉਹਦੀ ਅੱਖ।
ਆਹ ਤਾਂ ਇੱਥੇ ਸਲਟਨ ਕਿੱਦਾਂ ਆ।
ਕਿਤਾ ਤੋਂ ਕਿੱਥੋਂ ਘੁੰਮਦੀ?
ਉਹ ਏਦਾਂ ਹੀ ਘੁੰਮੇ, ਹੱਥ ਨਾਲ ਘੁੰਮੀ ਜਾਣੀ ਆ।
ਆਪੇ ਘੁੰਮੀ ਜਾਂਦਾ। ਡੰਡਾ ਐ ਕਰੀ, ਉੱਪਰਲੀ ਅੱਖ ਆਪੇ ਘੁੰਮੀ ਜਾਂਦੀ ਹੈ।
ਅੱਛਾ, ਡੰਡੇ ਨੂੰ ਮਾੜਾ। ਹਾਂ, ਉੱਚੇ
ਹਾਂ।
ਉਹ ਆਪੇ ਘੁੰਮ
ਪ੍ਰਕਾਸ਼ ਭਾਜੀ ਦਾ ਫੇਸ
ਹੂੰ
ਆਹੋ।
ਇੱਧਰ ਨੂੰ ਵੀ ਘੁਮਾ ਦਿਓ ਪਿੱਛੇ ਨੂੰ।
ਕੋਈ ਨਾ, ਕੋਈ ਨਾ, ਵਲੌਗਰਸ ਵੀ ਆਣੇ ਚਾਹੀਦੇ ਨੇ।
ਸਾਰਿਆਂ ਨੂੰ
ਆਹੋ।
ਲੈ।
ਇਹ ਪੰਜਾਬ ਅਸੈਂਬਲੀ ਦੀ ਬੈਕ ਸਾਈਡ ਹੈ। ਇੱਥੇ ਪੰਜਾਬ ਅਸੈਂਬਲੀ lahore, ਕਿਉਂਕਿ ਪ- ਅਹ ਪਾਕਿ- ਪੰਜਾਬ ਦੀ ਰਾਜਧਾਨੀ ਹੈ ਨਾ, ਇਹ ਉਹਦੀ ਅਸੈਂਬਲੀ, ਇੱਥੇ ਬੈਠਦੇ ਨੇ ਸਾਰੇ ਜਿੰਨੇ ਵੀ ਐਮਪੀ ਨੇ ਸਾਡੇ।
ਹਾਂਜੀ ਹਾਂਜੀ। ਹਾਂਜੀ।
ਆਪਾਂ ਥੋੜਾ ਨਹੀਂ ਲਾਇਆ ਬਸ।
ਲੱਗਾ ਆ।
ਤੇ ਰੋਡ ਵੀ ਕਾਫੀ ਖੁੱਲੇ ਖੁੱਲੇ ਆ ਸਾਰੇ ਹੀ ਇੱਥੇ lahore ਦੇ ਵਿੱਚ, ਤੇ ਉੱਧਰ ਰਸ਼ ਜ਼ਿਆਦਾ ਸ਼ਹਿਰ ਚ, ਉੱਧਰ ਤਾਂ ਵੱਡੇ ਵੱਡੇ ਹੀ ਆ।
ਹੂੰ।
ਕਾਰਾਂ ਤਾਂ ਘੱਟ ਆ, ਮੋਟਰਸਾਈਕਲ ਜ਼ਿਆਦੇ ਆ।
ਵਧੀਆ ਸਮਾਂ, ਜੇ ਕਾਰਾਂ ਆ ਜਾਣ ਤੇ ਫਿਰ ਤਾਂ ਜਗ੍ਹਾ ਹੀ ਨਹੀਂ ਮਿਲੂਗੀ। ਆਪਣੇ ਹੁਣ ਕਿਹੜਾ ਜਗ੍ਹਾ ਮਿਲਦੀ ਪਾਰਕਿੰਗ ਦੀ।
ਨਹੀਂ, ਪਰ ਸਭ ਕੁਝ ਹੀ ਠੀਕ ਹੈ ਸਾਰੇ ਪਾਸੇ, ਤੁਹਾਨੂੰ ਦੱਸਦੀ ਹਾਂ।
ਹੂੰ
ਇਹ ਸਾਡਾ ਜਨਤਾ ਦਾ ਕਸੂਰ ਜ਼ਿਆਦਾ ਆ, ਇਹ ਲੋਕ ਫੋਲੋ ਹੀ ਨਹੀਂ ਕਰਦੇ ਹੈਗੇ।
ਹੂੰ ਹੂੰ
ਹੁਣ ਦੇਖੋ, ਬਣਾਇਓ ਰੋਡ ਹੀ ਨਹੀਂ, ਉਹ 'ਚ ਜਾਈ ਜਾਓ ਤੇ ਉਹਦੇ 'ਚ ਆਈ ਜਾਓ।
ਹੂੰ
ਬਣਾਇਓ ਨਹੀਂ ਇਹਨੇ, ਵਿੱਚੇ ਹੀ ਉਧਰ ਨੂੰ ਜਾਈ ਜਾਣਾ, ਵਿੱਚ ਕੋਈ ਵਿੱਚੇ ਹੀ ਵੜੀ ਜਾਂਦੇ ਇੱਕ ਦੂਜੇ ਦੇ, ਪਤਾ ਨਹੀਂ ਇੰਨੇ ਪਿਆਰ ਆ।
ਹੂੰ।
ਬੇਸ਼ੱਕ ਗੱਡੀ ਠੁੱਕ ਜਵੇ, ਵਿੱਚ ਨੂੰ ਵਿੱਚ ਨੂੰ।
ਵਿੱਚ ਹੀ ਜਾਣਾ।
ਪਰ ਇਹ ਗਲਤੀ ਕਰਦੇ ਆ ਇਹ ਸਾਡੇ ਲੋਕ। ਸਾਰਿਆਂ ਲਈ ਬਣਿਆ ਆ, ਬੜਾ ਵਧੀਆ ਜਾਣ ਨੂੰ ਰਸਤਾ। ਇਹ ਜੇ ਸਮਾਂ ਖਰਾਬ ਨਾ ਹੋਵੇ, ਚਿਰ ਨਾ ਲੱਗੇ ਜੇ ਇੱਦਾਂ ਜਾਣ, ਜ਼ਿਆਦਾ ਚਿਰ ਲਾਉਂਦੇ ਆ ਸਮਾਂ।
ਹੂੰ।
ਇਹ ਆ ਗਏ ਪੁਰਾਣੀ ਫੂਡ ਸਟਰੀਟ ਤੇ ਸਾਰੇ ਸਿਨੇਮੇ ਇਸੇ ਰੋਡ ਦੇ ਉੱਪਰ ਸਨ, ਸਿਨੇਮੇ ਪੁਰਾਣੇ।
ਠੀਕ ਠੀਕ, ਸਿਨੇਮੇ।
ਅੱਛਾ।
ਇਹ ਆ ਗਈ ਲక్ష్ਮੀ ਚੌਕ ਹੈ ਅੱਗੇ।
ਲక్ష్ਮੀ ਚੌਕ, ਠੀਕ ਠੀਕ।
ਬਹੁਤ ਸੋਹਣਾ ਹੈ, ਜਿੰਨਾ ਅਸੀਂ ਦੇਖਿਆ ਨਾ, ਜਿੰਨਾ ਹੁਣ ਤੱਕ ਸਾਰੇ ਗਏ ਆ, ਬਹੁਤ ਵਧੀਆ ਲੱਗਾ।
ਹੂੰ, ਵਿਆਹ ਵਾਂਗੂ ਦਿਨ ਨਿਕਲੇ ਸਾਡੇ ਤਾਂ ਵੀ।
ਇਹ ਮੇਨ ਲక్ష్ਮੀ ਚੌਕ ਹੈ।
ਹਾਂਜੀ।
ਇਹ ਪੁ- ਪੁਰਾਣੀ ਇਹਦੀ ਫਰੰਟ ਐਲੀਵੇਸ਼ਨ
ਪੁਰਾਣਾ।
ਆਹ ਦੇਖੋ ਕਿੰਨੀਆਂ ਸੋਹਣੀਆਂ ਬਿਲਡਿੰਗਾਂ।
ਹੈ, ਬੈਕ ਤੇ ਖਤਮ ਹੋ ਗਿਆ ਲੇਕਿਨ ਫਰੰਟ ਐਲੀਵੇਸ਼ਨ ਹੈ ਪੁਰਾਣਾ।
ਹੂੰ।
ਇਹ ਪੁਲ ਵੀ ਪੁਰਾਣੇ ਲੱਗਦੇ।
ਹਾਂ,
ਨਾ, ਪੁਲ ਤਾਂ ਨਵੇਂ ਬਣੇ, ਹੁਣ ਬਣੇ ਆ,
ਕਹਿੰਦੇ ਪੁਲ ਤੇ ਹੈਗੇ ਨੇ ਦੂਸਰੇ ਨੂੰ।
ਬਾਅਦ ਦੇ
ਇਹ ਤਾਂ ਹੁਣ ਬਣੇ ਆ।
ਇਹ ਤੇ ਔਰੇਂਜ ਲਾਈਨ ਟ੍ਰੇਨ ਦਾ ਬ੍ਰਿਜ ਹੈ।
ਯਾ ਹਾਂ
ਜਿਵੇਂ ਆਪਣੇ ਮੈਟਰੋ ਹੁੰਦੀ ਆ, ਉੱਦਾਂ ਜਾਂ ਮੈਟਰੋ ਹੀ ਆ।
ਮੈਟਰੋ ਹੀ ਹੈ, ਮੈਟਰੋ ਹੀ ਹੈ।
ਹਾਂ ਠੀਕ।
ਦਿਆਲ ਸਿੰਘ ਮਜੀਠੀਆ ਸੀ ਜਿਹਨੇ lahore ਨੂੰ ਬਹੁਤ ਸਾਰੇ ਦੇਣ ਦਿੱਤੀ, ਮਤਲਬ ਪ੍ਰਾਪਰਟੀ, ਮੇਨ ਮੇਨ ਪ੍ਰਾਪਰਟੀਆਂ ਦਿੱਤੀਆਂ, ਜਿੱਥੇ ਉੱਥੇ ਹਸਪੀਟਲਸ ਬਣੇ ਨੇ,
ਜਾਂ ਜਾਂ
ਹਾਂਜੀ।
ਸਕੂਲ, ਕਾਲਜ। ਉਹਨਾਂ 'ਚ ਇੱਕ ਇਹ
ਹਾਂ, ਕਹਿੰਦੇ ਸਾਰੇ ਉਹਨੇ ਹੀ ਕੀਤੇ
ਉਹ ਕਾਲਜ
ਇਹ ਇੱਕ ਕਾਲਜ ਹੈ, ਦਿਆਲ ਸਿੰਘ ਕਾਲਜ।
ਜਾਂ ਦਿਆਲ ਸਿੰਘ।
ਜਿਹੜੇ ਦੋ ਭਰਾ ਸੀ ਨਾ, ਉਹ
ਇਹਦੇ ਔਲਾਦ ਕੋਈ ਨਹੀਂ ਸੀ ਜਿੱਦਾਂ ਨਾ।
ਕਿਸੇ ਨੇ ਦੱਸਿਆ ਸੀ ਨਾ ਕਿ ਦੋ ਭਰਾ ਸੀ ਉਹ, ਉਹਦੇ ਸਿੰਘ ਨੂੰ ਕਿਹਾ ਦਿਆਲ ਸਿੰਘ।
ਹੂੰ ਹੂੰ
ਜਾਂ
ਅੱਛਾ, ਆਪ ਫੋਟੋ ਲੈਣੀ ਸੀ ਉਹਨਾਂ ਦੀ।
ਲਿੱਤੀ।
ਲੈ ਲਈ, ਲੈ ਲਈ ਵੀ ਜੀ, ਕਾਲਜ ਦੀ ਫੋਟੋ ਲੈ ਲਈ, ਬੇਫਿਕਰ ਰਹੋ।
ਅੱਛਾ, ਮੈਂ ਕਿਹਾ ਵਧੀਆ
ਇਹ ਨਾਲ ਹੀ ਅੱਗੇ ਲਾਇਬ੍ਰੇਰੀ ਹੈ, ਦਿਆਲ ਸਿੰਘ ਲਾਇਬ੍ਰੇਰੀ, ਉਹ ਵੀ ਟਰਸਟ ਟਰਸਟ ਲਾਇਬ੍ਰੇਰੀ ਹੈ ਵੀ।
ਹੂੰ ਜਾਂ ਜਾਂ ਮੈਂ ਕਿਹਾ ਰਾਣਾ ਸਾਹਿਬ ਨਾ, ਉਹ ਡਾਕਟਰ ਧੁੱਗਾ ਆਇਆ ਸੀ ਸਾਡੇ,
ਹਾਂ, ਉਹ ਤੋਂ ਡਾਕਟਰ ਤੋਂ ਇੱਥੇ ਆਇਆ ਸੀ,
ਹਾਂ, ਅੱਛਾ
ਉਹ ਸਾਡੇ ਸ਼ਹਿਰ ਰਹਿੰਦਾ ਆ ਆ ਪਿੱਛੇ ਜੇ, ਉਹਨਾਂ ਨੇ ਦਿਖਾਇਆ ਸੀ ਜਿੱਦਾਂ
ਯੂਨੀਵਰਸਿਟੀ 'ਚ ਗਿਆ ਸੀ ਉਹ।
ਅੱਛਾ।
ਯੂਨੀਵਰਸਿਟੀ 'ਚ ਗਏ ਸੀ।
ਇਹ ਹੁਣ ਅਸੀਂ ਆਹਿਸਤਾ ਆਹਿਸਤਾ।
ਉਹ ਜਿਨ੍ਹਾਂ ਨੇ ਪੰਜਾਬੀ ਕਾਨਫਰੰਸ ਕਰਾਈ ਤੁਹਾਡੇ ਨਾਲ, ਉਹ ਵਾਲੇ।
ਅੱਛਾ ਅੱਛਾ ਅੱਛਾ।
ਇਹ ਮੈਂ ਕਿਹਾ ਨਾ ਮੈਨੂੰ ਉਹਨਾਂ ਦਾ ਪੂਰਾ ਰਾ- ਮੈਂ ਕਿਹਾ ਏਦਾਂ ਹੀ ਸੀ ਕੁਛ ਜਿੱਦਾਂ।
ਰਾਣਾ ਸਾਹਿਬ ਹੀ ਆ, ਪਤਾ ਨੀ ਕਿਹੜੇ।
ਇਹ ਲਾਇਬ੍ਰੇਰੀ,
ਯਾ।
ਲਿਖਿਆ ਨਾਮ ਉਹਨਾਂ ਦਾ। ਦੇਖੋ, ਉਹਨਾਂ ਨੇ ਤਾਂ ਕੁਛ ਕੀਤਾ ਤਾਂ ਉਹਨਾਂ ਦੇ ਨਾਂ ਲਿਖੇ ਹੋਏ। ਉਹਨਾਂ ਚੰਗੀਆਂ।
ਇਹ ਜਿਹੜਾ ਉਹ ਆਪਣਾ ਅਮ, ਅਮ, ਉਹਦਾ ਬਿਕਰਮਜੀਤ ਮਜੀਠੀਆ, ਉਹਦਾ ਬ- ਬਾਦਲ ਦਾ ਸਾਲਾ, ਉਹ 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 ਇਹਨਾਂ ਦੀ ਰਿਸ਼ਤੇਦਾਰੀ ਚੋਂ ਸੀ ਨਾ, ਉਹ ਮਜੀਠੀਏ ਆ ਇਹ।
ਹਾਂਜੀ,
ਉਹ ਮਜੀਠੀ ਹੈ।
ਇਹ ਗਵਾਲ ਮੰਡੀ ਆ ਗਈ।
ਇਹ ਗਵਾਲ ਬਣੇ।
ਗਵਾਰ
ਠੀਕ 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 ਠੀਕ।
ਥਾਣਾ ਅੱਗੇ ਵਾ, ਗਵਾਲ ਮੰਡੀ ਆ। ਫਿਰ ਇੱਥੇ ਜਾਂਦੇ ਹੋਣੇ ਨੇ ਫਿਲਮ ਵੇਖਣ।
ਅੱਛਾ, ਇੱਥੋਂ ਹੀ
ਸਹੀ ਗੱਲ ਆ, ਫਿਰ ਇੱਥੇ ਹੀ ਆ।
ਤੁਸੀਂ ਕੀ ਕਹਿੰਦੇ ਸਪੈਲ ਦੇਖਣਾ ਹੀ।
ਨਹੀਂ, ਆਪਾਂ ਇੱਧਰ
ਇਹ ਨਹੀਂ।
ਏਦਾਂ ਹੀ ਕਰ ਲੈਣਾ ਆਪਾਂ ਨੂੰ, ਹੁਣ ਕਿਹੜਾ ਐਗਜ਼ੈਕਟਲੀ ਚੀਜ਼ਾਂ ਪਤਾ
ਵਿਜ਼ਿਟ ਬਸ ਇੱਦਾਂ ਹੀ ਕਰ ਲੈਣਾ ਆਪਾਂ।
ਹਾਂ।
ਵੀ। ਸਾਡੀ ਭੂਆ ਜੀ ਨੇ ਜਦੋਂ ਗੱਲ ਹੋਣੀ ਨਾ, ਗਵਾਰ ਮੰਡੀ, ਗਵਾਰ
ਵੈਸੇ ਅਸੀਂ ਉਹਨਾਂ ਪੋਤਿਆਂ ਨੂੰ ਦਿਖਾ ਦੇਣਾ ਵੀ ਅਸੀਂ
ਇਹ ਗਵਾਲ ਮੰਡੀ ਦੇ ਵਿੱਚ ਜੇ ਹੁਣ ਇਸ
ਮੰਡੀ ਜਿੱਦਾਂ ਯਾ
ਹਾਂ,
ਟਾਈਮ ਤੁਸੀਂ
ਹਾਂ।
ਯਾ ਮੈਂ ਕਿਹਾ ਚਲੋ ਦੇ ਦੇ।
ਮੈਂ ਤਾਂ ਉਹਨਾਂ ਦਿਖਾ ਦੇਣਾ ਵੀ ਆਹ
ਇਹ ਪੁਰਾਣੀਆਂ ਬਿਲਡਿੰਗਾਂ ਦੇਖੋ ਨਾ, ਇਹ ਸਭ ਪੁਰਾਣੀਆਂ ਬਿਲਡਿੰਗਾਂ ਗਵਾਲ ਮੰਡੀ
ਜਾ ਜਾ
ਆਹ ਦੇਖੋ ਕਿੰਨੀ
ਦੀਆਂ।
ਜਾ
ਸੋਹਣੀ ਹੈ, ਇਹਦੀ
ਹਾਂ।
ਹਾਂ,
ਬਣਾਓ ਵੀਡੀਓ, ਬਹੁਤ ਸੋਹਣੀ ਆ।
ਬਣਾਉਂਦਾ ਬੰਦਾ।
ਹੂੰ
ਸਾਡੇ ਵੀ ਉੱਥੇ ਮਲੇਰਕੋਟਲੇ ਇੱਕ ਸੌ ਇੱਕ ਸੌ ਪੱਚੀ ਪੱਚੀ ਸਾਲ ਪੁਰਾਣੀਆਂ
ਆ ਕਮਾਲ ਭਾਂਡੇ ਕਿੰਨੇ ਸੋਹਣੇ ਸੋਹਣੇ
ਮਿੱਟੀ ਦੇ ਭਾਂਡੇ।
ਬਿਲ- ਅਹ ਹੈਗੇ ਆ ਜਿੱਦਾਂ ਨਾ ਆ ਬਿਲਡਿੰਗਾਂ ਨੇ ਹਜੇ ਵੀ ਉੱਥੇ।
ਮਿੱਟੀ ਦੇ ਆ ਭਾਂਡੇ ਵਾਲੇ
ਉਹ ਉੱਥੇ ਤਾਂ
ਹੈ।
ਹੂੰ
ਨਹੀਂ, ਕੁੱਜਾ ਲੈ ਜਾਈਏ ਇੱਥੇ ਆਪਾਂ
ਜਿਹੜਾ ਮ- ਮਲੇਰਕੋਟਲਾ ਵਿਕਾਸ ਜੀ, ਉਹ
ਹਾਂਜੀ।
ਦਹੀਂ ਖਾਣੇ ਨੂੰ ਹੈ।
ਬਿਲਕੁਲ ਐਂ ਹੀ ਲੱਗਦਾ ਜਿਵੇਂ ਤੁਸੀਂ pakistan ਚ ਹੁੰਦੇ ਹੋ।
ਉਹ ਲੱਗੇ ਗਈਆਂ ਤੇ
ਅੱਛਾ,
ਹਜੇ ਵੀ ਪਝੱਤਰ ਪਰਸੈਂਟ ਉਹ ਸ਼ਹਿਰ ਸੀ ਨਾ, ਜਦੋਂ ਅਹ, ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੂੰ ਚਿਣਿਆ ਸੀ ਨੀਹਾਂ 'ਚ,
ਅੱਗੇ ਅਗਰ ਪਾਰ ਹੋਣਾ ਕੁੱਜਾ ਦਿੱਤਾ ਸੀ, ਚਲੇ ਗਏ ਸੀ ਨਾ। ਮੌਸਮ ਬੜਾ ਵਧੀਆ ਜੰਮਦਾ ਮਿੱਟੀ ਦੇ
ਹੂੰ ਹੂੰ ਹੂੰ
ਉਹੀ ਇਕੱਲਾ ਨਵਾਬ ਸੀ ਜਿਹਨੇ ਕਿਹਾ ਸੀ
ਇੱਕ ਦੋ ਦਿਨ ਚਾਹ
ਹੂੰ
ਵੀ ਅਹ, ਉਹਨੂੰ ਯਹੀਆ ਖਾਨ ਨੂੰ
ਹੁੰਦਾ ਵਾ।
ਹੂੰ
ਵੀ ਤੂੰ ਮਾੜਾ ਕੀਤਾ।
ਉਹ ਫਿਰ ਮਿੱਟੀ
ਹੂੰ
ਤਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਵਰ
ਕਿੰਨੇ ਵਿੱਚੇ ਕੱਪੜਿਆਂ ਦੇ ਬੰਦ ਕਰਕੇ
ਤੇ ਆਪਾਂ ਚਾਹ ਪੀਤੀ
ਦਿੱਤਾ ਸੀ
ਭਰ ਕੇ,
ਹੂੰ
ਸੀ ਪੰਮਾ ਜਿੱਥੇ
ਵਿੱਚੇ ਕੱਪੜੇ ਭਰ ਕੇ ਉਹ
ਵੀ ਤ- ਤੁਸੀਂ ਇੱਥੇ ਰਹੋ। ਜਿੱਦਾਂ ਉਹ ਜਦੋਂ ਪਾਕਿਸਤਾਨ ਬਣਿਆ, ਇੱਕ ਵੀ
ਹੂੰ
ਪੰਮੀ ਸੀ
ਮੁਸਲਮਾਨ ਉੱਥੇ ਮਰਿਆ ਨਹੀਂ।
ਹੂੰ
ਫਿਰ ਉਹ ਰੰਗ ਵੀ ਆਪਾਂ ਨੂੰ ਆਦਤ ਨਹੀਂ,
ਸਟਿਲ ਮੈਜੋਰਟੀ ਚ ਆ ਉੱਥੇ ਦਾ। ਅ, ਅ, ਜਿਵੇਂ ਸਾਡੀ ਪੰਜਾਬ ਅਸੈਂਬਲੀ 'ਚ ਜਿੱਦਾਂ
ਫੇਰ ਮਾਰੇ
ਹੂੰ ਹੂੰ
ਉਹ ਦੋ ਘਰਾਣੇ ਆ, ਉਹਨਾਂ 'ਚੋਂ ਇੱਕ ਅਕਾਲੀ ਦਲ ਵਾਲੇ ਦਿੰਦੇ ਆ, ਉੱਥੋਂ ਐਮਐਲਏ ਵੀ
ਉਹੀ ਹੋਇਆ ਹੁੰਦਾ ਉਹੀ ਸੋਹਣਾ ਲੱਗਦਾ ਆ।
ਸਹੀ ਗੱਲ।
ਆਪਣਾ ਮੁਸਲਮਾਨ ਭਰਾ ਹੀ ਬਣਦਾ ਹੈ।
ਠੀਕ ਹੋ ਗਿਆ।
ਫਿਰ ਉਹਨੂੰ ਮਿਨਿਸਟਰੀ ਵੀ ਮਿਲਦੀ ਆ।
ਹੂੰ ਹੂੰ
ਜਿੱਦਾਂ ਤੁਸੀਂ ਉੱਥੇ ਜਾਓ, ਉੱਦਾਂ ਹੀ ਬੁਰਕੇ ਬੁਰਕੇ ਪਾ ਕੇ
ਪਿੰਡੀ ਭਲੀ ਪਾਰਕਾਂ ਦੇ
ਹੂੰ
ਜਿੱਦਾਂ ਸਾਰਾ ਕੁਝ ਐਂ ਲੱਗੋਗੇ ਤੁਸੀਂ ਜਿਵੇਂ ਇੱਥੇ ਘੁੰਮ। ਅ, ਹਜੇ ਇੱਥੇ ਬੁਰਕੇ ਘੱਟ ਆ, ਉੱਥੇ ਜ਼ਿਆਦੇ ਆ ਜਿੱਦਾਂ ਨਾ।
ਇੱਥੇ ਬੁਰਕੇ ਬੁਰਕੇ। ਹਾਂ
ਨਾਰਮਲ ਹੀ ਆ, ਓਪਨ ਹੀ ਆ ਸਾਰਾ ਕੁਝ।
ਜਾ
ਹਾਂ, ਮੀਟ ਹੈ।
ਸਟਿਲ ਉੱਥੇ ਹਜੇ ਰਾਣੀ ਜਿਉਂਦੀ ਆ, ਰਾਜਾ ਤਾਂ ਪੂਰਾ ਹੋ ਗਿਆ ਸੀ।
ਏਦਾਂ ਆਹ ਦੋਨੇ ਪਾਸੇ ਹੱਡੀਆਂ ਨਹੀਂ ਪਈਆਂ। ਆਏ ਹਾਏ,
ਅ, ਰਵਾ- ਨਵਾਬ,
ਸਾਹਮਣੇ ਦੇਖੋ ਮੋਰੇ।
ਤੁਸੀਂ ਜ਼ਰੂਰ ਦੇਖੋ ਸਾਹਮਣੇ।
ਬਾਕੀ ਜਿਹੜੇ ਨਵਾਬ ਦੇ ਭ-
ਮੂਹਰੇ ਵੇਖੋ, ਮੂਹਰੇ ਵੇਖੋ।
ਬਾਕੀ ਜਿਹੜੇ ਨਵਾਬ ਦੇ ਭਰਾ ਸੀ, ਉਹ ਪਾਕਿਸਤਾਨ ਆ ਗਏ ਸੀ ਜਿੱਦਾਂ।
ਮੈਂ ਕਿਹਾ ਮੋਹਰੇ ਹੁੰਦਾ ਜਾ ਕਹਿੰਦੀ ਦੇਖ ਨਾ ਪਈਆਂ ਤੇ ਜਗ੍ਹਾ। ਮੈਂ ਕਿਹਾ ਮੋਹਰੇ ਮੋਹਰੇ, ਕਹਿੰਦੇ ਪਤਾ ਨਹੀਂ ਕੀ ਆਇਆ। ਮੈਨੂੰ ਕੱਪੜੇ ਵਿੱਚ ਹੀ ਕੱਪੜੇ ਕੱਪੜੇ
ਸਾਰਾ ਪੁਰਾਣਾ ਬਾਜ਼ਾਰ ਆ।
ਲੈ, ਉਹ ਵੀ ਪੁਰਾਣੇ ਕੱਪੜੇ ਜਿੱਦਾਂ ਨਾ ਬੂਟੀਆਂ ਬੂਟੀਆਂ।
ਜਿੰਨੇ ਇੱਥੇ ਆ ਸਿਕਿਉਰਿਟੀ ਆ, ਸਿਕਿਉਰਿਟੀ ਆ ਤੁਹਾਡੇ, ਸਾਡੇ ਤਾਂ ਬਿਲਕੁਲ ਨਹੀਂ ਹੁੰਦੀ ਇੰਨਾ।
ਜਾਂ ਥੋੜੀ ਥੋੜੀ ਸ਼ਾਪ ਤਾਂ ਹੈਗੀ ਆ ਨਾ,
ਆਇਆ ਲੈ ਲੈ ਲੈ
ਜਾਂ ਸਾਡੇ ਤਾਂ ਹੁਣ ਕਿਤੇ ਸੋਨੇ ਵਾਲਾ ਉਹ ਵੀ ਇੱਕ ਅੱਧਾ ਰੱਖਣ ਲੱਗਿਆ, ਨਹੀਂ ਤਾਂ ਕੋਈ ਸਿਕਿਉਰਿਟੀ ਰੱਖਦਾ ਹੀ ਨਹੀਂ।
ਉਹ ਵੀ ਹੁਣ ਚੋਰੀਆਂ ਕਰਕੇ ਹੱਥ ਚੋਰੀਆਂ ਵੀ ਵੱਧ ਗਈਆਂ ਬਹੁਤ ਜ਼ਿਆਦਾ, ਦੁਕਾਨਾਂ ਦੇ ਲੁੱਟ ਕੇ ਰੱਖ।
ਮਾਈ
ਸ਼ੀਸ਼ਾ ਦੇਖਿਓ।
ਸ਼ੀਸ਼ਾ ਅੰਦਰ ਨੂੰ ਨਹੀਂ ਹੁੰਦਾ, ਅੰਦਰ ਨੂੰ ਕਰ ਲਵੇ, ਅੰਦਰ ਨੂੰ ਕਰ ਲਵੇ।
जाने दो, जाने दो, जाने दो। उस साइड पर रखो, इस साइड पर ना करो, इस साइड पर जगह बहुत कम हो गई है।
ਅੱਛਾ।
उस साइड पर रख के जाने दो, इधर ना करो आप। सीधी कर लो, सीधी कर लो, मेरी तरफ हल्की सी। जाने दो, जाने दो, सीधी रख लो, इस तरफ ना करना आप, इस तरफ जगह कम है। जाने दो, जाने दो, जाने दो।
ਬਸ ਠੀਕ ਹੈ।
ਇੱਕ ਪਾਸੇ ਇੱਟਾਂ, ਦੂਜੇ ਪਾਸੇ ਮੋਟਰ।
ਡੇਂਜਰ ਵਿੱਚ ਫਸ ਗਏ ਸੀ ਆ ਕੇ।
ਨਹੀਂ, ਦੋਵੇਂ ਪਾਸੇ ਮੋਟਰਸਾਈਕਲ ਖੜੇ ਕੀ, ਦੋਵੇਂ ਪਾਸੇ ਇੱਟਾਂ ਹੈ ਖਾਲੀ। ਉਹ ਤੋਂ ਹਟ ਕੇ ਕਰੋ ਖੜੇ ਕਿ ਲੰਘ ਜਵੇ ਕੋਈ ਵੀ ਗੱਡੀ ਆਵੇ।
ਉਹ ਮਾੜਾ ਮੋਟਾ ਤਾਂ ਕਿਤੇ ਹੁੰਦਾ ਹੀ ਹੈ।
ਹੁੰਦਾ ਹੀ ਆ ਕੋਈ ਜਾਂਦਾ।
ਇੰਨਾ ਕੁ ਚੱਲ ਜਾਂਦਾ।
ਹੁਣ ਆਪਣੇ ਤਾਂ ਗੱਡੀਆਂ ਕਈ ਸ਼ਹਿਰਾਂ 'ਚ ਨਿਕਲਦੀਆਂ ਨਹੀਂ, ਤੁਰ ਕੇ ਜਾਣਾ ਪੈਂਦਾ।
ਗੱਡੀਆਂ ਮਸੀਂ ਮਸੀਂ ਗੱਡੀ ਨਿਕਲੀ ਹੈ, ਡਰ ਬਹੁਤ ਲੱਗਦਾ ਪਿਆ, ਮਰ ਜਾ ਮਾਰਤਾ, ਕਿੰਨੇ ਪੈਸੇ ਲੱਗਦੇ ਆ।
ਇਹ ਅਸੀਂ ਗਵਾਲਮੰਡੀ ਤੋਂ ਨਿਕਲ ਕੇ ਨਾ ਸਾਹਮਣੇ ਹੁਣ ਗਵਾਲਮੰਡੀ ਥਾਣਾ ਆ ਗਿਆ।
ਠੀਕ ਠੀਕ।
ਉਹ ਉੱਥੇ ਉਹ ਵੇਖਦੇ ਰੈੱਡ ਕਲਰ ਦੀ ਬਿਲਡਿੰਗ, ਉਹ ਥਾਣਾ।
ਹਾਂਜੀ ਹਾਂਜੀ ਹਾਂਜੀ, ਉਹ ਠੀਕ ਰਾਈਟ।
ਇਹ ਪਿੱਛੋਂ ਆਇਆ ਗਵਾਲਮੰਡੀ।
ਖਾਲੀ
ਪੁਰਾਣਾ।
ਕੋਤਵਾਲੀ ਵੀ ਹੈ ਨਾਲ ਹੀ ਅੱਗੇ।
ਉਹ ਹੋ ਰਿਹਾ।
ਹਾਂਜੀ, ਕੋਤਵਾਲੀ।
ਉਹ ਤਹਿਸੀਲਦਾਰ, ਤਹਿਸੀਲ ਹੁੰਦੀ ਆ,
ਸਾਰੇ ਉੱਥੇ ਹੁੰਦੇ
ਉਹ ਤਹਿਸੀਲ ਹੁੰਦੀ ਆ, ਤਹਿਸੀਲ।
ਤਹਿਸੀਲ ਹੁੰਦੀ ਆ ਉਹ ਤਾਂ ਹੀ ਮੈਂ ਕੁਝ ਕਹਿੰਦੇ ਹੁੰਦੇ ਸੁਣਿਆ ਕੋਤਵਾਲੀ ਅੱਗੇ ਅਸੀਂ
ਇਹ ਹੁਣ ਅਸੀਂ ਪੁਰਾਣੇ lahore 'ਚ ਐਂਟਰ ਕਰ ਗਏ ਹਾਂ,
ਠੀਕ।
ਅੱਛਾ ਜੀ।
ਯਾਨੀ ਮਤਲਬ ਬਾਰਾਂ ਦਰਵਾਜ਼ਿਆਂ ਵਾਲਾ lahore ਜਿਹੜਾ ਨਾ, ਉਹ ਇੱਥੋਂ ਸ਼ੁਰੂ ਹੋ ਗਿਆ।
ਅੱਛਾ।
ਇਹ ਇਹ ਬਾ- ਉਹਦੇ ਉਹਦਾ ਰਿੰਗ ਰੋਡ ਹੈ ਇਹ ਇਹ ਵਾਲਾ।
ਹਾਂ,
ਹੁਣ ਸਾਡੇ ਲੈਫਟ ਹੈਂਡ ਸਾਈਡ ਤੇ lahore ਹੈ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ ਸੀ।
ਉਹ
ਗੁਰੂ ਅਰਜਨ ਦੇਵ ਜੀ ਨੂੰ ਇੱਥੇ ਤੱਤੀ ਤੱਤੀ ਤਵੀ ਤੇ ਬਿਠਾਇਆ ਸੀ। ਜੇ ਥੋੜਾ ਜਿਹਾ ਚੱਲ ਸਕਦੇ ਹੋ ਤਾਂ ਅਸੀਂ ਉਸ ਜਗ੍ਹਾ ਤੇ ਵੀ ਜਾਵਾਂਗੇ।
ਥੋੜਾ ਜਿਹਾ ਤੁਰ ਲਾਂਗੇ।
ਹੂੰ।
ਚੱਲਣ।
ਬਸ ਠੀਕ, ਫਿਰ ਉੱਥੇ ਵੀ ਲੱਗੇ ਚੱਲਣਾ।
ਹੁਣ ਐਡੀ ਦੂਰ ਚੱਲ ਕੇ ਆਏ ਆ, ਦਰਸ਼ਨ ਕੀਤੇ ਬਗੈਰ।
ਜਾ, ਸਹੀ ਗੱਲ ਆ, ਯਾਦ ਕਰ ਤੁਹਾਡੀ।
ਕਿੱਥੇ?
ਉੱਥੇ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਸੀ।
ਅੱਛਾ, ਉਹ ਥਾਂ ਤੋਂ ਸਮੁੰਦਰ ਵੀ ਦੇਖਣਾ ਸੀ।
ਆਪੇ ਲੈ ਜਾਣਾ ਬਾਬਾ ਜੀ ਨੇ।
ਵਾਹਿਗੁਰੂ, ਬਹੁਤ ਕੁਰਬਾਨੀਆਂ ਪੁੱਤ ਸਾਡੇ ਗੁਰੂਆਂ ਨੇ ਦਿੱਤੀਆਂ, ਬਹੁਤ ਜ਼ਿਆਦਾ।
ਆ ਤੁਹਾਡਾ ਡਰਾਈ ਫਰੂਟ ਆ ਗਿਆ ਜੇ ਲੈਣਾ।
ਡਰਾਈ ਫਰੂਟ ਆ, ਉਹ ਰਾਜੀ ਭੈਣ ਜੀ ਮੰਗਦੇ ਸੀਗੇ।
ਆਪਾਂ ਨੂੰ ਤਾਂ ਨਹੀਂ ਕਰਨੀ।
ਸਾਡੇ ਲੰਘਣੇ ਹੀ ਨਹੀਂ ਦੇਣ ਵਾਲੇ ਗਾਂਹ ਫਿਰ।
ਕਿਨੇ
ਬਾਬਾ।
ਜਿਹੜੇ
ਉੱਥੇ
ਤੇ ਡਰਾਈ ਫਰੂਟ ਨੂੰ ਇਦਾਂ ਨਹੀਂ ਕਹਿਣਾ, ਉਹ ਸੀਡਸ ਵਾਲੀ ਨਹੀਂ ਲੰਘਣ ਦੇਣੀਆਂ
ਸੁੱਕਾ ਤਾਂ ਪੈਕੇਜ ਚਲੇ ਜਾ।
ਅੱਛਾ ਜੀ, ਹਾਂ।
ਡੇਟਸ ਜਿਹੜੀਆਂ।
ਜਾ।
ਉਹ ਡੇਟਡ ਵੀ ਹੁੰਦੀਆਂ ਹੀ ਆ।
ਹਾਂਜੀ,
ਜਾਂ
ਪਰ ਚੀਜ਼ਾਂ ਤਾਂ
ਮਿਲ ਜਾਂਦੀਆਂ ਉੱਥੇ ਦੇ।
ਮਿਲਦੀਆਂ ਹੀ ਆ।
ਜਿੱਦਾਂ ਮਤਲਬ ਤੁਸੀਂ ਜਿੱਦਾਂ ਲੂਣ ਲਾਉਣ ਲੱਗਾ ਰੋਸਟ ਕੀਤੀਆਂ ਲਿਜਾ ਸਕਦੇ ਹੋ ਸਨੈਕ ਹੀ,
ਮਿਲ ਜਾਂਦੀ ਆ ਸਾਰੀ ਆ।
ਤੇਰੇ ਪਾਰਕਿੰਗ ਉੱਤੇ
ਇਹ ਗੱਲ ਆ। ਨਹੀਂ ਤਾਂ ਅਮਰੀਕਾ ਵਾਲੇ ਇੱਦਾਂ ਕੁਛ ਨਹੀਂ ਲੰਘਣ ਦਿੰਦੇ ਹੈਗੇ ਉਹ ਤਾਂ।
ਡਰਾਈ ਫਰੂਟ ਤਾਂ ਸਾਰਾ ਮਿਲ ਜਾਂਦਾ।
ਹਾਂ।
ਹੁਣ ਤੁਸੀਂ ਕੈਨੇਡਾ ਤੋਂ ਲੈ ਕੇ ਨਹੀਂ ਆਉਂਦੇ ਆਪਾਂ ਬਦਾਮ ਵਗੈਰਾ ਚੀਜ਼ਾਂ?
ਪਾਰਕਿੰਗ ਹੈ।
कितनी देर लगनी है?
ਵੀਹ ਮਿੰਟ, ਵੀਹ ਮਿੰਟ, ਅੱਧਾ ਘੰਟਾ
सर, इधर पार्किंग तीन सौ रुपया है।
ਹੋ ਗਿਆ।
ਪਾਰਕਿੰਗ ਦੇਣੀ ਹੈ।
ਗੁੰਜਾਇਸ਼ ਕਰ ਲਈ ਮੈਂ
ਹਾਂਜੀ।
ਐਡੀ ਦੂਰੋਂ ਆਏ ਆ ਭਾਈ
ਦੋ ਸੌ ਕਰ ਲਈ, ਮੈਂ ਜ਼ਿਆਦਾ ਵੀਹ ਪੱਚੀ ਮਿੰਟ।
ਚਲੋ, ਇਹ ਪਰਲੀ ਗੱਡੀ ਦੇ ਅੱਗੇ ਲਾ ਕੇ ਚਾਬੀ ਦੇਣੀ ਪੈਣੀ ਹੈ।
ਲੈ ਲਈ, ਰੱਖ ਲਈ।
ਉਹਦੇ ਅੱਗੇ ਲਾ ਕੇ ਚਲੋ।
ਕਿਸੇ ਪਾਸੇ ਖਲੋ ਜਾ। ਹੁਣ ਸ਼ਰਤਾਂ ਇੰਜ ਬਣਾਉਂਦੇ ਜਿਵੇਂ
ਸਹੀ ਗੱਲ ਆ।
ਪਲਾਨ ਵੀ ਕਰਨਾ ਪੈਣਾ ਜੇ।
ਅੱਛਾ, ਲਾ ਕੇ ਜਾਣੀ।
ਉਹ ਲਾਲ ਕਿਲੇ ਕੋਲ ਵੀ ਇਦਾਂ ਹੀ ਹੁੰਦਾ, ਚਾਬੀ ਦੇ ਕੇ ਜਾਣੀ ਪੈਂਦੀ ਆ।
ਹਾਂ ਹਾਂ।
ਆਪਣੇ ਇੰਡੀਆ।
ਇੰਡੀਆ ਉਹ
ਉਹ ਸਾਰੇ ਫੋਰਨ।
ਜਗ੍ਹਾ ਘੱਟ ਆ ਨਾ, ਫਿਰ ਅੱਗੇ ਪਿੱਛੇ ਕਰਕੇ ਕਰਾ।
ਫਿਰ ਹੁਣ ਇੱਕ ਇੱਕ ਲਾਈਨ ਤਾਂ ਇਹਨਾਂ ਦੀ ਆਪਦੀਆਂ ਖੁੱਲੀਆਂ ਲੱਗਦੀਆਂ ਪੱਕੀਆਂ।
ਇਹਨਾਂ ਦੀ ਥੋੜੀ, ਇਹ ਵੀ ਕਿਸੇ ਦੀ ਆ ਨਾ।
ਆਹ ਤੇ ਜਿੱਥੇ ਕਵਰ ਪਾ ਕੇ ਗਿਆ, ਉਹ ਤਾਂ ਕੰਮ ਵਾਲੇ ਦੀ ਹੋਈ ਹੋਣੀ ਹੈ
ਉਹ ਤਾਂ।
ਹਾਂ,
ਵਾਲੇ।
ਤੇ ਦਾਦੀ ਨੂੰ ਤੁਸੀਂ ਨਹੀਂ ਫੜ ਕੇ ਲਿਜਾਣਾ।
ਆਹ ਦੇਖ ਲਓ, ਦਾਦੀ ਨੂੰ ਕੱਲਾ ਤੁਸੀਂ ਨੀ ਬੀਬੀ ਕਹਿੰਦੀ ਫੜਦੇ, ਆਲੇ ਬਕਵਾਸ ਹੱਥ ਫੜੀ ਜਾਂਦਾ ਆ। ਆਹੋ, ਇੱਧਰ ਦੇਖੋ ਮਖਾਣੇ ਕੜਕੜੇ। ਆਹ ਦੇਖੋ ਰਾਜੀ ਭੈਣ ਜੀ, ਤੁਹਾਡੇ ਡਰਾਈ ਫਰੂਟ ਆ ਗਏ।
ਆਹ ਅੱਜ ਡਰਾਈ ਫਰੂਟ,
ਅਸੀਂ ਤੁਹਾਡੇ ਲਈ ਮੂਵੀ ਬਣਾ ਲੈਂਦੇ ਆ।
ਤੁਹਾਡੇ ਡਰਾਈ ਫਰੂਟ ਚ ਫਿਰਦੇ ਆ ਅੱਜ। ਆ ਪਈਆਂ ਜਿਹੜੀਆਂ ਉਹ ਕਹਿੰਦੇ
ਆਹੋ, ਆਹ ਪਈਆਂ ਡੇਟਸ। ਅਸੀਂ ਚੱਲੇ ਆ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਅਸਥਾਨ ਦੇਖਣ ਹੁਣ। ਆਹੋ, ਇੱਥੇ ਸੇਵੀਆਂ ਸੂਮੀਆਂ ਜਿਹੀਆਂ, ਥੋੜੀਆਂ ਮਠਿਆਈਆਂ ਆ। ਇਹ ਆ ਗਈ ਗਰੋਸਰੀ ਸ਼ਾਪਿੰਗ ਬੰਟੇ।
ਆ ਬੰਟੇ ਆ ਗਏ ਕਿੰਨੇ।
ਬੰਦ ਤੇ
ਪਟਾਕੇ, ਇਹ ਪਟਾਕੇ ਕਾਹਤੇ ਰੱਖੇ ਹੋਊਗੇ? ਪਟਾਕੇ ਕਾਹਤੇ ਰੱਖੇ ਹੋਣਗੇ? ਕੋਈ ਹੋਣਾ ਇਹਨਾਂ ਦਾ ਦਿਨ ਆਉਣ ਵਾਲਾ ਹਨਾ, ਤਾਂ ਰੱਖੇ ਹੋਣੇ ਆ।
ਨਹੀਂ, ਉਹ ਤਾਂ ਵਿਆਹ ਸ਼ਾਦੀ ਨੂੰ ਵੀ ਚੱਲਦੇ ਹੀ ਆ ਨਾ।
ਆ ਹਾਂ ਹਾਂ ਤਾਂ ਹੀ।
ਚਲਾਈ ਜਾਂਦੇ ਹੁੰਦੇ ਆ।
ਹਾਂ ਹਾਂ ਦੇਖੋ ਕਿੰਨੀ ਪੁਰਾਣੀ ਬਿਲਡਿੰਗ। ਇਹ ਕੀ ਆ, ਮਸਜਿਦ ਆ? ਆ ਗਏ। ਹਾਂ, ਬਣਾਏ ਦੀ ਬਣਾਈ ਮੈਂ। ਹਾਂ, ਆਹ ਤੇ ਮਠਿਆਈ ਦੀ ਸ਼ਾਪ, ਮਠਿਆਈਆਂ ਇਹ ਤਾਂ ਬਣਾ ਲਈ ਮੈਂ
ਆਜੋ ਬਾਜੀ, ਆਜੋ ਮਾਂ ਬਾਜੀ।
ਸਾਰੀ। ਉਹ ਇੱਧਰ ਜਾਣਾ ਸੀ ਆਪਾਂ। ਇੱਥੇ ਹੈਗਾ ਗੁਰੂ ਅਰਜਨ ਦੇਵ ਜੀ ਦਾ।
ਹਾਂ, ਉਹ ਉਹਨਾਂ ਇਸ ਲਈ ਲਾਈਟ ਚਲਾ ਕੇ ਅੱਗੇ ਜਾਲੀ ਕਰ ਦਿੱਤੀ ਹੈ ਨਾ, ਕੋਈ ਲੰਘੇ ਬੱਚੇ ਬੁੱਚੇ ਨਾ ਨਾ ਲੰਘਦੇ ਟੱਪਦੇ ਰਹਿਣ।
ਹਾਂ, ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬਿਠਾਇਆ ਸੀਗਾ ਇੱਥੇ ਨਾ।
ਇਹ ਜਗ੍ਹਾ ਜਿੱਥੇ ਅ, ਅ, ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਇਆ। ਇਹ ਜਗ੍ਹਾ ਉੱਤੇ ਲਿਖਿਆ ਹੈ ਜੀ ਸੋਲਾਂ ਸੌ ਦੀ ਜਗ੍ਹਾ ਇੰਝ ਹੀ ਹੈ।
ਹਾਂ,
ਆ ਜਾਓ, ਆ ਜਾਓ, ਆ ਜਾਓ।
ਇਹ ਕੋਤਵਾਲੀ ਦੀ ਜਗ੍ਹਾ ਕਹਿੰਦੇ ਕਿ ਕਿਹਦੀ ਹੈ?
ਗੁਰੂ ਜਿੱਥੇ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ
ਨਹੀਂ ਨਹੀਂ ਨਹੀਂ,
ਇੱਥੇ ਇੰਨਾ ਇੰਨਾ ਹੀ ਥਾਂ ਸੀ ਬਸ।
ਬਿਠਾਇਆ ਸੀ। ਹਾਂ, ਆ ਹੀ ਆ, ਦੁਬਾਰਾ ਦੇਖੋ।
ਹਾਂਜੀ, ਇਹ ਇਹ ਜਗ੍ਹਾ ਏਰੀਆ ਹੈ ਸੀ ਨਾ, ਪੂਰੀ ਹਵੇਲੀ ਸੀ।
ਹਾਂ,
ਹਾਂ
ਹਾਂਜੀ, ਇਹ ਪੁਰਾਣਾ ਦਰਖਤ ਹੈ।
ਦੇਖ ਲਓ, ਇੰਨਾ ਹੀ ਥਾਂ ਸੀ।
ਹਾਂ, ਇਹ ਉਦੋਂ ਦਾ ਹੀ ਆ ਟਰੀ, ਪੁਰਾਣਾ ਆ। ਹਾਂ, ਸਾਰਾ ਆਹ ਤੇ ਫਾਇਰ ਵਰਕਸ ਦੀ ਸ਼ਾਪ ਦੇਖੋ, ਉੱਦਾਂ ਹੀ ਪਏ ਆ ਫਾਇਰ ਵਰਕਸ ਇੱਥੇ। ਇੱਧਰ pasta pasta pasta, every other shop fireworks ਦੀ ਸ਼ਾਪ ਆ। ਦੇ
ਛੋਟੇ ਫਿਰ ਆ ਕੇ ਇਸ ਤਰ੍ਹਾਂ।
ਇੱਧਰਲੇ ਪਾਸੇ ਵੀ ਫਾਇਰ ਵਰਕਸ, ਬਰਥਡੇ ਸਟੱਫ। ਦੇਖ ਲਓ ਕਿੰਨੀਆਂ ਮਹਿੰਦੀ। ਕੱਲ ਕੱਲ ਮੁੰਡਾ ਕਿੱਦਾਂ। ਇੱਕ ਚੀਜ਼ ਬਹੁਤ ਨਾਈਸ ਲੱਗੀ ਇੱਥੇ, ਹਰ ਪਾਸੇ ਬੋਰਡਾਂ ਆ ਪੁਰਾਣੀਆਂ ਪੁਰਾਣੀਆਂ। ਆਹ ਦੇਖੋ ਮਠਿਆਈ ਦੀ ਸ਼ਾਪ, ਰੰਗ ਬਰੰਗੀਆਂ ਮਠਿਆਈਆਂ।
ਮੈਂ ਡੋਰੀ ਲੈ ਕੇ ਆਇਆ।
ਆਹ ਦੇਖੋ ਪੁਰਾਣੀ ਬੋਰਡ। ਆਪਣੇ ਉਧਰ ਪੰਜਾਬ 'ਚ, ਆਹੋ, ਆਪਣੇ ਉਧਰ ਪੰਜਾਬ 'ਚ ਹੈ ਨਹੀਂ ਪੁਰਾਣੀਆਂ ਬੋਰਡਾਂ। ਇਹ ਤੁਹਾਡੀ ਵੀਡੀਓ ਬਣਾ ਸਕਦੇ ਆ? ਨਾਲੇ ਬਣਾ ਲਈ, ਨਾਲੇ ਬਣਾ ਲਈ, ਨਾਲੇ ਪੁੱਛਦੇ ਆ।
ਰੰਗ ਬਰੰਗੀ ਮਠਿਆਈ ਤਾਂ ਸੋਹਣੀ ਬਣੀ ਹੋਈ ਹੈ, ਫਰੈਸ਼ ਜਿਹੀ ਲੱਗਦੀ ਹੈ ਦੇਖਣ।
ਮਾਂ ਮੋਆ ਮਾਮ, ਹਾਂ, ਮਾਂ ਮੋ ਜਾਂਦੇ ਮੋਰੇ ਮੋਰੇ। ਆ ਹੈਗਾ ਦਿੱਲੀ ਗੇਟ, ਦਿੱਲੀ ਦਰਵਾਜ਼ਾ ਇਹਨੂੰ ਕਹਿੰਦੇ ਆ। ਇਹ ਉਸੋਂ ਦੇ ਪੁਰਾਣੇ ਸਮਿਆਂ ਦਾ ਆ।
ਨਹੀਂ ਆ
ਹਾਂ, ਰਾਇਲ ਟ੍ਰੇਲ ਗੋਰਿਆਂ ਦੇ ਸਮੇਂ ਦਾ ਬਣਿਆ ਆ ਇਹ ਦਿੱਲੀ ਦਰਵਾਜ਼ਾ lahore ਦੇ ਵਿੱਚ। ਇੱਕ ਪਾਸੇ ਨੂੰ ਰਹੋ, ਸਾਰਾ ਕੁਛ ਬਿਲਕੁਲ ਉਹੀ ਪੁਰਾਣਾ। ਟ੍ਰੈਫਿਕ ਬੜਾ ਆ ਦਿੱਲੀ ਦਰਵਾਜ਼ੇ ਦੇ ਅੰਦਰ, ਵੈਰੀ ਡੇਂਜਰਸ, ਸਕੇਰੀ। ਇਹ ਕੀ ਆ? ਟੂਰਿਸਟ ਇਨਫੋਰਮੇਸ਼ਨ ਸੈਂਟਰ ਆ ਇਹ। ਇਹ ਅੰਦਰੋਂ ਕੁਛ ਇਦਾਂ ਦਾ ਆ, ਬਿਲਕੁਲ ਉਹੀ ਪੁਰਾਣੀ ਲੁੱਕ, ਸਾਰਾ ਕੁਛ ਰੱਖਿਆ ਆ ਇਹਨੇ। ਉਹ ਪਿੱਛੇ ਰਹਿ ਗਈ ਮੈਂ।
ਲਾ ਲਾ ਲਾਮਾ।
ਅੱਛਾ, ਵਿਕਾਸ ਆ ਵੀ ਗਿਆ। ਇੱਧਰ ਨੂੰ ਜਾਣਾ ਆਪਾਂ? ਅੱਛਾ, ਇੱਧਰ ਅੰਦਰ ਨੂੰ ਜਾਣਾ। ਚਲੋ, ਮੈਂ ਕਿਹਾ ਉਹ ਮੱਥਾ ਟੇਕਣ ਲੱਗਾ ਭਾਈ। ਇਹ ਦਿੱਲੀ ਦਰਵਾਜ਼ੇ ਦੇ ਬੈਕ ਸਾਈਡ ਤੇ
ਮੈਂ ਸਾਰੀਆਂ ਪੁਰਾਣੀਆਂ ਬੇਰੀਆਂ ਹੀ ਆ ਸਾਰੇ ਪਾਸੇ।
ਦੇਖੋ, ਪੁਰਾ ਬੇਰੀਆਂ, ਬੋਹੜਾਂ, ਪਿੱਪਲ ਕਿੰਨੇ ਪੁਰਾਣੇ ਪੁਰਾਣੇ ਸਾਰੇ ਇਹਨਾਂ ਦੇ, ਹਨਾ?
ਸੀ ਜਿਹੜੇ ਮੈਂ ਕੱਲ ਲਿੱਤੇ।
ਹੈਂ, ਅੱਛਾ, ਤੁਸੀਂ ਬੇਰ ਲਏ ਸੀ ਗੱਲ
ਔਰ ਮੈਂ ਸਾਰੇ ਲਈ ਲਿਆਇਆ ਸੀ, ਕਿਹੜੇ
ਆ? ਮੈਂ ਕਿਹਾ ਖਰੇ ਉਹ ਅਮਰੂਦ ਸੀਗੇ ਤੁਹਾਡੇ ਹੱਥ 'ਚ।
ਮੈਂ ਕਿਹਾ ਸਵਾਦ ਆ, ਮੈਂ ਕਿਹਾ ਸਵਾਦ ਆ।
ਮੈਂ
ਥੋੜਾ ਅੱਗੇ ਹੋਵੋ ਤੁਸੀਂ ਮੂਹਰੇ।
lahore ਦੀਆਂ ਗਲੀਆਂ। ਆ ਜਾ, ਆ ਜਾ। ਆ ਥੋੜਾ ਜਿਹਾ ਲੁਧਿਆਣੇ ਵਾਲਾ ਰੌਲਾ ਰੱਪਾ ਅੰਦਰ ਗੇਟ ਦੇ ਆ ਕੇ, ਦਿੱਲੀ ਗੇਟ ਦੇ ਅੰਦਰ ਆ ਕੇ। ਹਾਂ, ਇਹ ਵੀ ਵਧੀਆ ਆ।
ਸੋ ਗਲੀ ਲਾਹੌਰ ਦੀ ਡਿਜ਼ਾਈਨ ਕੀਤੀ ਆ,
ਹਾਂ,
ਉਹ ਬਰੀਕ ਗਲੀ ਉਹ ਸਾਹਮਣੇ
ਓ ਮਾਈ ਗॉड, ਆਏ ਹਾਏ, ਉੱਥੇ ਕਿੱਦਾਂ ਲੰਘਦੇ ਹੋਣਗੇ?
ਉਹ ਤਾਂ ਬਹੁਤੀ ਬਰੀਕ ਆ।
ਲੰਘ ਕੇ ਵੇਖੋ। ਹਾਂ, ਆ ਜਾਓ,
ਲੰਘਦੇ ਹੀ ਆ ਉਹਦੇ ਸਾਰੇ ਲੰਘਦੇ ਹੀ।
ਚਲੋ ਦੇਖਦੇ।
ਆ ਜਾਓ।
ਉਹ ਵੀ ਸਮਾਂ ਉਹਨਾਂ ਟ੍ਰੈਫਿਕ ਨਹੀਂ ਹੁੰਦਾ ਹੈਗਾ, ਆਰਾਮ ਨਾਲ ਸਾਰਾ।
ਇੱਕ ਹੀ ਬੰਦਾ। ਹੈਂ, ਹਾਂ, ਇੱਕ ਹੀ ਬੰਦਾ ਲੰਘ ਸਕਦਾ, ਨਹੀਂ ਦੋ ਲੰਘ ਜਾਓਗੇ।
ਸਾਹਮਣੇ ਆਉਣ ਵਾਲਾ ਨਹੀਂ,
ਸਾਹਮਣੇ ਆਉਣ ਵਾਲੇ ਨੂੰ ਖੜਾ ਹੋਣਾ ਪੈਣਾ।
ਉਹ ਮੇਰੀ ਸਾਈਡ ਤੇ ਖਲੋਏਗਾ।
ਆਹੋ, ਨਹੀਂ ਹੈਗਾ ਕੱਲ ਨੂੰ ਜਗ੍ਹਾ ਗੇਟ ਦੇ ਨਾਲ ਨਾਲ।
ਵਾਹ, ਹਾਂ, ਹਾਂ,
ਤੁਸੀਂ ਬਲੌਗ ਬਣਾ ਲਿਆ ਆਪਣਾ।
ਹਾਂਜੀ ਹਾਂਜੀ ਹਾਂ, ਇਹ ਬਹੁਤ ਛੋਟੀ ਜਿਹੀ ਗਲੀ ਆ ਪਰ ਹੈ ਬਹੁਤ ਕਲੀਨ, ਰੀਅਲੀ ਨਾਈਸ। ਇਹਦੇ ਅੰਦਰ ਤੱਕ ਜਾ ਕੇ ਕਾਫੀ ਲੰਬੀ ਜਾਂਦੀ ਆ ਤੇ ਇੱਧਰ ਨੂੰ। ਓਕੇ, ਹੁਣ ਮੈਂ ਜਾਨੀ ਵਾਪਸ, ਉਹ ਖੜੇ ਮੇਰੇ ਨਾਲ ਦੇ।
ਹਾਂ ਵਿਕਾਸ ਜੀ, ਮੈਂ ਕਿਹਾ ਅੱਧਾ ਦਿਖਾਇਆ ਕਰੋ ਤੁਸੀਂ, ਸਾਨੂੰ ਸਾਰਾ ਦਿਖਾਤਾ।
ਜੀ ਜੀ
ਅੱਧਾ ਦਿਖਾਇਆ ਕਰੋ ਜਿਹੜਾ ਬੰਦੇ ਚਾਹ ਰਹਿ ਗਏ, ਜਿਹੜਾ ਰਮੇਸ਼ ਰਹਿ ਗਏ ਜਾਂ
ਆਹੋ।
ਬਾਅਦ ਬਾਅਦ ਲਾਂਭਾ ਮੈਨੂੰ ਤੁਸੀਂ ਦੇਣਾ ਹੈ ਕਿ ਸਾਨੂੰ ਲੈ ਕੇ ਨਹੀਂ ਗਿਆ।
ਅਸੀਂ ਤਾਂ ਜ਼ਰੂਰ ਆਵਾਂਗੇ।
ਨਹੀਂ ਨਹੀਂ ਨਹੀਂ,
ਤੁਸੀਂ ਇਸ ਤੋਂ ਹਟ ਕੇ ਬਹੁਤ ਕੁਝ ਦੇਖਣਾ।
ਇਹਨਾਂ ਨੂੰ ਕੀ ਕਰਦੇ ਆ ਫੜ ਕੇ ਏਦਾਂ ਕਿੱਦਾਂ ਬੰਨੀਆਂ ਆ ਵਿਚਾਰੀਆਂ।
ਇਹਨਾਂ ਨੂੰ ਉਡਾਉਂਦੇ ਆ? ਕਿੰਨੇ ਕਿੰਨੇ ਦੇ
ਹਾਏ ਹਾਏ, ਫੜ ਕੇ ਪੈਸੇ ਲੈ ਕੇ ਚਿੜੀਆਂ ਉਡਾਉਣ ਨੂੰ ਦਿੰਦੇ ਆ ਫੇ ਕਿ ਇਹਨਾਂ ਨੂੰ ਉਡਾ ਦੋ।
ਮੈਂ ਕਿਹਾ ਸਾਰੀਆਂ ਡਾਲਵਾ
ਆਹੋ, ਆਹ ਕਾਹਦਾ ਟਰੀ ਹੋਊਗਾ?
ਗਵਰਨਰ ਸੀ lahore ਦਾ, ਗਵਰਨਰ ਸੀ ਵਜ਼ੀਰ ਖਾਨ, ਮਸਜਿਦ ਵਜ਼ੀਰ ਖਾਨ ਨਾਮ ਇਹਦਾ, ਤੇ ਉਹਨੇ ਆਪਣੇ ਟਾਈਮ ਪੀਰੀਅਡ ਦੇ ਵਿੱਚ ਜਦੋਂ ਉਹ ਗਵਰਨਰ ਰਿਹਾ lahore ਦਾ, ਉਹਨੇ ਇਹਨੂੰ ਤਾਮੀਰ ਕਰਵਾਇਆ ਸੀ।
ਹਾਂ ਹਾਂਜੀ ਜੀ।
ਸੋ ਇਹ ਸਰਾਊਂਡਿੰਗ ਜੋ ਪੁਰਾਣੀ ਵਾਈਬ ਆਂਦੀ ਹੈ ਪੁਰਾਣੇ ਘਰਾਂ ਦੀ ਉਹ।
ਹਾਂ, ਇਹ ਦੇਖੋ ਕਿੱਡਾ ਉੱਚਾ। ਕੇਅਰ ਦੇਖੋ ਇਹਨਾਂ ਦੀ ਕਿੰਨੀ ਐ ਐਨ ਹਨਾ, ਇੰਨੇ ਪੁਰਾਣੇ। ਹਾਂ, ਸਾਫ ਸੁਥਰੀਆਂ ਪਈਆਂ ਐਨ।
ਪਹਿਲਾਂ ਆਪਣੀ ਉਰਦੂ ਸੀਗਾ।
ਲੋ ਵੀ ਜੀ, ਅਸੀਂ ਹੁਣ ਆ ਗਏ ਹਾਂ ਮੇਓ ਹਸਪੀਟਲ। ਇਹਦੇ ਨਾਲ ਹੀ ਹੈਗਾ ਵੇ ਕਿੰਗ ਐਡਵਰਡ ਮੈਡੀਕਲ ਯੂਨੀਵਰਸਿਟੀ ਹੈ।
ਅੱਛਾ,
ਇਹ ਸਰਕਾਰੀ ਹਸਪੀਟਲ ਹੈ, ਕਾਫੀ ਵੱਡਾ lahore ਦਾ ਹਸਪੀਟਲ ਨਾ।
ਹਾਂ, ਅੱਛਾ
ਇਹਦੇ ਅੰਦਰ ਹੀ ਉਹ ਛੱਜੂ ਦਾ ਚੁਬਾਰਾ ਹੈ।
ਅੱਛਾ।
ਸਾਰੇ ਮੈਡੀਕਲ ਦੇ ਸਟੂਡੈਂਟ ਕਾਲਜ ਯੂਨੀਵਰਸਿਟੀ ਦੇ ਵਿੱਚੋਂ ਨਾਲ ਹੀ ਇੱਥੇ ਪ੍ਰੈਕਟਿਸ ਕਰਦੇ ਆ, ਫਿਰ ਨਾਲ ਹੀ ਇੱਥੇ ਆਪਣਾ ਸਟੱਡੀ ਕਰਦੇ ਨੇ।
ਆ ਦੇਖ ਲਓ, ਤਾਂ ਹੀ ਫਿਰਦੀਆਂ ਕੁੜੀਆਂ। ਹਾਂ, ਲੈ ਸਭ ਸਭ ਡਾਕਟਰ ਹੀ ਲੱਗਦੇ ਦੇਖ।
ਦੇਖਣ ਜੀ ਡਾਕਟਰ ਲੱਗਦੇ ਨੇ, ਉਹਨਾਂ ਕੋਟ ਜੋ ਪਾਇਆ ਚਿੱਟੇ ਰੰਗ ਦਾ।
ਹਾਂਜੀ ਹਾਂਜੀ, ਸਭ ਏਦਾਂ ਹੀ ਲੱਗਦੇ ਆ।
ਸਰਜੀਕਲ ਟਾਵਰ ਮਾਇਓ।
ਇੱਥੇ ਮਾਸਕ ਤੇ ਲੋਕੀ ਹਜੇ ਵੀ ਪਾਈ ਜਾਂਦੇ ਬਹੁਤ।
ਹਸਪੀਟਲ ਦੇ ਅੰਦਰ ਹੈ ਨਾ ਫਿਰ।
ਹਸਪੀਟਲ ਦੇ ਅੰਦਰ ਪਾਉਂਦੇ ਆ।
ਅੱਛਾ, ਤਾਂ ਪਾਉਂਦੇ ਆ, ਪਰ ਬਾਹਰ ਵੀ ਮੈਂ ਤਾਂ ਦੇਖਿਆ।
ਉਹ ਮੈਂ ਬੋਲ
ਉਹ ਏਦਾਂ ਵੀ ਜੀ ਬੁਰਕੇ ਦੀ ਜਗ੍ਹਾ ਕਰ ਲੈਂਦੇ ਆ ਨਾ।
ਅੱਛਾ, ਉਹਦੇ ਵੀ ਕਰਕੇ ਪਾ
ਹਾਂ ਭਾਈ, ਇਹਦੀ ਬਿਲਕੁਲ ਠੀਕ ਪਹੁੰਚ ਗਏ।
ਜਾਂ ਉਹਦੀ ਜਗ੍ਹਾ।
ਪਹਿਲੇ ਨਾ ਜਦੋਂ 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 ਅਹ, ਕਰੋਨਾ ਨਹੀਂ ਸੀ ਨਾ ਆਇਆ, ਉਦੋਂ ਇਹਨਾਂ ਵਿਚਾਰੀਆਂ ਨੂੰ ਪੂਰਾ ਉਹ ਹਿਜਾਬ ਕਰਨਾ ਪੈਂਦਾ ਸੀ।
ਹਾਂ
ਜਾਂ।
ਹਾਂ
ਆ ਵੇਖੋ, ਹੁਣ ਉਹਨੇ ਕੀਤਾ ਨਾ, ਇਹਨੂੰ ਅੱਗੇ ਢਕਣਾ ਪਿਆ।
ਇਹਨੂੰ ਤਰੀਕਾ ਆ ਗਿਆ ਹੁਣ।
ਹੁਣ ਉਹ ਜਦੋਂ ਕੋਵਿਡ ਆਇਆ, ਉਹਨੇ ਉਸ ਤੋਂ ਬਾਅਦ ਇਹ ਤਰੀਕਾ ਦੱਸ ਦਿੱਤਾ ਕਿ ਭਈ ਇੰਜ ਵੀ ਤੁਸੀਂ ਮੂੰਹ ਕਵਰ ਕਰ ਲਵੋ।
ਹਾਂ
ਕਰਨਾ ਜ਼ਰੂਰ ਹੈ, ਭਾਵੇਂ ਸਾਰਾ ਮੂੰਹ ਦਿਸੇ ਫਿਰ ਏਦਾਂ।
ਨਹੀਂ ਨਹੀਂ, ਨੱਕ ਤਾਈਂ।
ਹਰ ਕਿਸੇ ਦਾ ਮੈਂ ਮੈਂ ਤੁਹਾਨੂੰ ਦੱਸਾਂ, ਹਰ ਕਿਸੇ ਦਾ ਨਾ ਆਪਣਾ ਹਰ
ਜਾਂ।
ਹਾਂ,
ਘ- ਘਰ ਦਾ ਆਪਣਾ ਇੱਕ ਐਨਵਾਇਰਮੈਂਟ, ਮਾਹੌਲ ਹੈ।
ਮਾਹੌਲ ਹੈ।
ਉਹ ਆਪਣੇ ਮਾਹੌਲ ਦੇ ਹਿਸਾਬ ਨਾਲ ਰਹਿਣਾ ਚਾਹੁੰਦਾ।
ਉਹ ਉਹ ਏਦਾਂ ਹੀ ਆ, ਯੂਜ਼ ਟੂ ਹੋ ਜਾਂਦਾ ਬੰਦਾ ਉੱਦਾਂ ਫਿਰ, ਜਿੱਦਾਂ ਕੋਈ ਵੀ ਰਹਿੰਦਾ।
ਹਾਂ, ਚਲੋ ਸ਼ੇਰਾ ਅੱਗੇ ਆ ਗਿਆ ਸਾਡੇ ਸਾਡੇ ਅੱਗੇ ਆ ਗਿਆ।
ਸਟੂਡੈਂਟ ਹੈ, ਸਟੂਡੈਂਟ ਹੈ।
ਸਾਰੇ ਸਟੂਡੈਂਟ
ਮਈ ਮਈ
ਮਾਇਓ।
ਮਿਓ, M A Y O, mayo.
ਮਈ। ਅੱਛਾ, ਕਿਸੇ ਦੇ ਤੇ
ਆਪਣੇ ਮਾਇਓ ਕਹਿੰਦੇ ਆ ਨਾ, ਆਪਣੇ ਮਾਇਓ ਕਹਿੰਦੇ ਆ।
ਜਾਂ ਮਾਇਓ ਕਹਿੰਦੇ ਆ।
ਹਾਂ,
ਉਹਦੇ ਗੋਰੇ ਇਹ
ਆਪਣੇ ਕੀ ਕਹਿੰਦੇ ਕਹਿੰਦੇ
ਜਾਂ ਮਾਇਓ।
ਫਿਰ ਮਾਇਓ ਹੀ ਜੇ ਜੇ ਗੋਰਿਆਂ ਦਾ ਮਾਇਓ ਤਾਂ ਫਿਰ ਇਹ ਮਾਇਓ, ਕਿਉਂਕਿ ਹੈ ਵਰਡ ਗੋਰੇ ਨੇ
ਮਾਇਓ। ਅੱਛਾ,
ਹਾਂ, ਮਲਾ ਕੋਰੀਆ।
ਬਣਾਇਆ ਨਾ, ਅਸੀਂ ਫਿਰ ਮਿਓ ਕਹਿ ਦਿੰਦੇ ਨਾ।
ਆਪਾਂ ਤਾਂ
ਹਾਂ
ਸਾਡੇ ਮਿਓ ਇੱਕ ਸਰਨੇਮ ਹੈ ਨਾ ਮਿਓ ਵੀ,
ਮਿਆਉਂ ਨੂੰ ਫਿਰ ਛੇਤੀ ਯਾਦ ਕਰ ਲਈਦਾ।
ਹਾਂ ਹਾਂ,
ਹਾਂ,
ਅਸੀਂ ਉਹ ਵਾਲਾ ਮਿਓ ਪਾ ਦਿੰਦੇ।
ਉਹ ਮਾਇਓ ਕਹਿੰਦੇ ਆ।
ਅੱਛਾ, ਸਰਨੇਮ ਵੀ ਹੈਗਾ ਕਿਸੇ ਦਾ ਜੀ?
ਇੱਥੇ ਮਿਓ ਹੈ ਨਾ ਸਰਨੇਮ ਸਾਡੇ।
ਅੱਛਾ,
ਬੀਬੀ ਜੀ, ਜਾਣਾ ਹੈ ਛੱਜੂ ਦੇ ਚੁਬਾਰੇ?
ਦੇਖ ਕੇ ਆਉਂਗੀ ਮੈਂ ਵੀ ਚੁਬਾਰਾ।
ਛੱਜੂ ਛੱਜੂ ਦਾ
ਪੁੱਛੇ ਰਹਿ ਜਾਊਂ।
ਛੱਜੂ ਦਾ ਚੁਬਾਰਾ ਤਾਂ ਦੇਖਣਾ ਜ਼ਰੂਰ।
ਚੁਬਾਰਾ। ਚਲੋ ਇੱਥੇ ਤੁਸੀਂ ਉਤਰੋ ਨਾ, ਫਿਰ ਮੈਂ ਤੁਹਾਨੂੰ ਜ਼ਿਆਦਾ ਨਹੀਂ ਚਲਾਉਂਦਾ।
ਰੋਜ਼ ਕਹਾਣੀ ਪਾਉਂਦੇ ਆ, ਸੁਣੀਦੇ ਆ ਸਾਰੇ।
ਤੁਸੀਂ ਇੱਥੋਂ ਉਤਰੋ, ਇੱਥੇ ਉਤਰੋ ਨਾ, ਮੈਂ ਫਿਰ ਗੱਡੀ ਅੱਗੇ ਕਿਤੇ ਲਾਉਣਾ।
ਠੀਕ ਆ, ਠੀਕ। ਰੈੱਡ ਵਨ ਭਾਜੀ।
ਰੜਵਾ।
ਹੈਂ?
ਇਹ ਵੇਖੋ ਜੀ ਆਪਣਾ ਛੱਜੂ ਦਾ ਚੁਬਾਰਾ ਜੀ। ਬਾਜੀ, ਆ ਗਏ ਹੋ?
ਹਾਂਜੀ ਹਾਂਜੀ, ਆ ਗਿਆ। ਮੈਂ ਮੈਡੀਕਲ ਕਰਨ ਲਿਆ।
ਮੈਡੀਕਲ ਕਰਨ ਆਏ ਹੋ? ਤੁਸੀਂ ਸੁੱਖ ਲੈਣ ਆਏ? ਹਾਂ, ਸੁੱਖ ਲੈਣ ਆਏ।
ਹਾਂ,
ਉਹ ਨਹੀਂ, ਕੋਈ ਨਹੀਂ, ਇੱਥੇ ਤੁਸੀਂ ਆ, ਜੁੱਤੀ ਇੱਥੇ ਉਤਾਰਨੀ ਬਸ।
ਅੱਛਾ,
ਪੁਰਾਣੀ ਬਿਲਡਿੰਗ ਜੀ।
ਮੈਂ ਤੁਸੀਂ ਪਹਿਲਾਂ ਆ ਜਾਓ।
ਲੰਘੋ ਜੀ। ਓਕੇ, ਆ ਜਾਓ।
ਹੂੰ ਮੈਂ ਫੜਾਂ?
ਨਹੀਂ, ਠੀਕ ਆ, ਆ ਗਏ।
ਆ ਗਏ ਛੱਜੂ ਦੇ ਚੁਬਾਰੇ ਤਾਂ ਆ ਹੀ ਜਾਣਾ ਸੀ।
ਬੈਠ ਕੇ ਦੇਖੋ ਨਾ ਸੱਜੂ ਦਾ ਚੁਬਾਰਾ ਕਰਕੇ।
ਹਾਂ
ਹਾਂ, ਮੈਂ ਉਹਨਾਂ ਅੰਦਰ ਆ ਕੇ ਬੈਠ ਕੇ ਸਕੂਨ ਲੈਂਦੇ ਵਿਚਾਰੇ।
ਬਹਿ ਬਹਿ ਕੇ ਦੇਖਦੇ ਹਾਂ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਖਿੱਚ ਲਈ ਫੋਟੋ।
ਆ ਜਾ, ਬੈਠ ਜਾ। ਬਸ ਹੋ ਗਿਆ।
ਅਸੀਂ ਉੱਦਾਂ ਹੀ ਅੱਗੇ ਤਾਂ ਅਸੀਂ ਉੱਦਾਂ ਹੀ ਕਹਿੰਦੇ ਰਹਿੰਦੇ ਹਾਂ ਕਿ ਕਹਾਵਤ ਹੈ, ਅੱਜ ਅਸੀਂ ਥਾਂ ਦੇਖਿਆ ਹੋਈ ਜਿਹੜੀ ਕਹਾਵਤ ਕਹੀ ਸੀ ਰੋਜ਼, ਸਜੋ ਸੁਖ ਸੱਜੂ ਦੇ ਚੁਬਾਰੇ, ਉਹ ਬਲਖ ਨਾ ਬੁਖਾਰੀ।
ਹਾਂ ਹਾਂ ਹਾਂ।
ਸੱਚੀ ਗੱਲ ਆ, ਦੇਖ ਲੈ ਕਿੰਨਾ ਵਧੀਆ ਬਣਾਇਆ ਆ, ਕਿਹੜੇ ਟਾਈਮ ਦਾ। ਅੱਜ ਕੱਲ੍ਹ ਇੱਦਾਂ ਦੇ ਆਪਾਂ ਮਟੀਰੀਅਲ ਆਉਂਦਾ ਕੱਪੜੇ ਦਾ, ਕਿੰਨਾ ਸੋਹਣਾ ਆ ਦੇਖੋ,
ਸ਼ੀਸ਼ੇ ਲੱਗੇ ਹੋਏ ਆ ਜੀ।
ਉੱਤੇ ਜਿਹੜਾ ਨਾ ਆ ਇਹ ਗੋ ਗੋ ਗੋਲਡ ਦਾ ਜਿਹੜਾ ਪਾ- ਪਾਣੀ ਹੈ ਨਾ, ਉਹਦਾ ਵਰਕ ਹੋਇਆ ਸਾਰਾ।
ਐਨ ਕੱਪੜੇ ਦੇ ਮਟੀਰੀਅਲ ਵਰਗਾ ਹੀ ਹੈ। ਆਹੋ, ਉੱਤੇ ਵੀ ਬਹੁਤ ਵਧੀਆ ਆ।
ਹਾਂ
ਨਾਲੇ ਠੰਡਾ ਕਿੰਨਾ ਬੁਰਜ, ਜਿੱਦਾਂ ਠੰਡੇ ਹੁੰਦੇ ਸੀ ਕਹਿੰਦੇ ਆ, ਉੱਦਾਂ ਹੀ ਕਹਿੰਦੇ ਠੰਡ ਆ ਇੱਥੇ ਤਾਂ।
ਹੂੰ।
ਬਹੁਤ ਸੋਹਣਾ ਆ।
ਓਕੇ ਜੀ।
ਤੁਸੀਂ ਇੱਕ ਗੇੜਾ ਕੱਟ ਲਵੋ।
ਇੱਕ ਮਾੜਾ ਜਿਹਾ ਕੱਢ ਲਿਆ, ਇੱਕ ਦੋ ਦੁਕਾਨਾਂ ਤੇ ਬਸ। ਵੀ ਜਾਣਾ ਅਨਾਰਕਲੀ ਬਾਜ਼ਾਰ।
ਇੱਥੇ ਕੀ ਆ ਉਹਦਾ ਬਾਜ਼ਾਰ ਚ ਹੁੰਦਾ?
ਇੱਥੇ ਸੂਟ।
ਅਨਾਰਕਲੀ ਬਾਜ਼ਾਰ ਚ ਅਨਾਰਕਲੀ ਠੁਮਕਾ ਲਾਉਂਦੀ ਆ ਠੁਮਕਾ।
ਨਹੀਂ ਜੇ ਤਾਂ ਹੈਗਾ ਕੁਛ ਲੈਣ ਵਾਲਾ।
ਅਸੀਂ ਹੁਣ ਜਾ ਰਹੇ ਆ ਅਨਾਰਕਲੀ ਬਾਜ਼ਾਰ, ਸੁਣਦਾ ਵੀ ਨਹੀਂ ਕਰਕੇ ਹੁਣ ਇਹਨਾਂ ਦੀ ਨਮਾਜ਼ ਦਾ ਟਾਈਮ ਹੋਇਆ, ਨਮਾਜ਼ ਪੜ੍ਹ ਹੁੰਦੀ ਆ ਹਨਾ। ਇਹ ਆ ਮਸ਼ਹੂਰ lahore ਦਾ ਅਨਾਰਕਲੀ ਬਾਜ਼ਾਰ। ਅੰਦਰ ਜਾ ਕੇ ਦੇਖਦੇ ਆ ਕੀ ਆ, ਸ਼ਾਇਦ ਸਾਨੂੰ ਕੁਛ ਮਿਲ ਜਾਏ ਸਪੈਸ਼ਲ ਅਨਾਰਕਲੀ ਬਾਜ਼ਾਰ ਚੋਂ। ਇਹ ਆ ਅਨਾਰਕਲੀ ਬਾਜ਼ਾਰ। ਅਨਾਰਕਲੀ ਬਾਜ਼ਾਰ ਦੇ ਸੂਟ, ਕੁੜਤੇ ਪਜਾਮੇ, ਜੈਕਟਾਂ ਦੇਖ ਲਓ, ਇਹਨਾਂ ਦੇ ਫੁੱਲ ਜੈਕਟਾਂ ਵੀ ਲੱਗੀਆਂ ਆ। ਵੇ ਇੱਥੇ ਕੋਈ ਸਿਲਾਈ ਦਾ ਕੰਮ ਚੱਲ ਰਿਹਾ ਆ। ਹੈਂ, ਉਹ ਉਧਰਲੇ ਪਾਸੇ ਨੂੰ ਵੜਨਾ ਆਪਾਂ ਨਾ।
ਆਊਟੋ ਸੈਂਟਰ।
ਆਹ ਤੇ ਨਿਊ ਅਨਾਰਕਲੀ ਬਾਜ਼ਾਰ ਮੋਹਰੇ। ਆਹ ਵੇ ਪੁਲਿਸ ਐਂਬੂਲੈਂਸ ਸੀ। ਓ ਮਾਈ ਗॉड। ਆ ਜਾਓ ਆ ਜਾਓ ਆ ਜਾਓ ਆ ਜਾਓ, ਆ ਗਏ ਆ ਗਏ ਆ ਗਏ। ਇੱਧਰ ਦੀ ਲੰਘਦੇ, ਇੱਧਰ ਦੀ ਆ ਜਾਓ ਸਾਈਡ 'ਚ ਹੀ। ਗੱਪੇ ਕਿੱਥੇ ਫਸਣਾ। ਉਹ ਗਏ ਭਾਜੀ ਮੋਰੇ ਮੋਰੇ। ਇੱਧਰ ਸ਼ੂ, ਇੱਧਰ ਕੱਪੜੇ ਵਗੈਰਾ। ਉਹਦੇ ਥੋੜਾ ਜਿਹਾ ਗਾਂਹ।
ਆ ਜਾਓ।
ਚਲੋ ਜੀ।
ਨਹੀਂ, ਕੁਛ ਨਹੀਂ ਕਹਿੰਦੇ ਤੁਹਾਨੂੰ, ਤੁਸੀਂ ਕਰੋ ਜਿਹੜਾ ਕੰਮ ਕਰਨ ਦੇ।
ਹਾਂ, ਉਹ ਤਾਂ ਆਪਣੇ ਦਾਣੇ ਖਾਂਦੇ ਆ ਆਰਾਮ ਨਾਲ ਬੈਠੇ।
ਨਹਾ ਵੀ ਰਹਿਣਾ ਵੇਖੋ।
ਹਾਂ, ਨਹਾ ਰਹੇ ਆ, ਦਾਣੇ ਖਾ ਰਹੇ ਆ।
ਅਸੀਂ ਆਏ ਆ ਉੱਧਰ ਸਾਈਂ ਮੀਆਂ ਮੀਰ ਜੀ ਦੀ ਦਰਗਾਹ ਤੇ। ਇਹ ਦੇਖੋ, ਪੁਰਾਣੇ ਪੁਰਾਣੇ ਦਰਖਤ, ਜਿੱਥੇ ਵੀ ਜਾਂਦੇ ਉੱਥੇ ਹੀ ਪੁਰਾਣੇ ਪੁਰਾਣੇ, ਪੁਰਾਣੇ ਤੋਂ ਪੁਰਾਣੇ ਦਰਖਤ ਹਨਾ। ਦਰਗਾਹ।